ਹੋਰ ਦੇ ਦੇ ਉਹਨੂੰ ਪੈਸੇ, ਮੰਨਦੇ ਨਹੀਂ ਸੀ ਨਾ, ਆ ਦੇਖ ਲਾ ਉਹਦੇ ਅੱਖਾਂ ਨਾਲ ਹੁਣ।
ਉਹ ਪੁੱਤ ਸਰੋਂ ਦਾ ਵੜਤੀ ਆਪਾਂ, ਉਹ ਚ ਪਾਉਣੀ ਆ ਵੱਟ, ਵੱਟ ਪਾ ਕੇ ਆਈਏ, ਚੱਲ ਚੱਲੀਏ।
ਓਏ ਬੱਟ ਕਹੀ ਨਾਲ ਹੱਥ ਨੇ ਪਾ ਦਿਆਂਗੇ ਚਾਚਾ।
ਉਹ ਕਹੀ ਨਾ ਪੁੱਤ, ਲੋਟ ਨਹੀਂ ਆਉਂਦੀ।
ਹੁਣੀ ਚੱਲ ਗਏ ਫਿਰ?
ਹੋਰ ਫਿਰ ਧੁੱਪ ਚੜ ਜੂ ਵਾਲੀ।
ਚੱਲ ਆ ਜਾ ਫਿਰ, ਦੁਪਹਿਰਾ ਹੋਇਆ ਪਿਆ ਯਾਰ।
ਚੱਲ। ਕੁਛ ਨਹੀਂ ਹੁੰਦਾ। ਉਹ ਪੁੱਤ ਕੀ ਹੋ ਗਿਆ ਹੁਣ, ਖੜ ਗਿਆ?
ਓਏ ਹੱਥ ਨੇ ਪਾ ਲਾਂਗੇ ਬੱਟਾਂ, ਧੁੱਪ ਤਾਂ ਦੇਖ ਲੈ ਚਾਚਾ ਕਿੰਨੀ ਆ, ਰੰਗ ਕਾਲਾ ਹੋ ਜੂ ਯਾਰ।
ਰੰਗ ਨਾ ਤੇਰਾ ਕਿਤੇ ਕਾਲਾ ਹੋ ਜੇ, ਅੱਗੇ ਤਾਂ ਤੂੰ ਦੁੱਧ ਵਰਗਾ ਨਾ। ਆਇਆ ਆਇਆ, ਟਲ ਜੇ ਨਾ ਹੁਣ।
ਚਾਚਾ ਖੜੀ, ਮੈਨੂੰ ਡੇਢ ਸੌ ਰੁਪਿਆ ਦੇ, ਮੈਂ ਜਾਲੀ ਵਾਲੇ ਬਾਬੇ ਦੇ ਜਾਣਾ।
ਉਹ ਪੁੱਤ ਤੂੰ ਕਰਨਾ ਕੀ ਐ? ਪੈਸੇ ਤਾਂ ਤੂੰ ਲੈ ਜਾ।
ਹੋਰ ਦੇ ਮੈਨੂੰ ਛੇਤੀ, ਕਾਹਲੀ ਆ।
ਨਾ ਇਹਨੂੰ ਮਿੰਟ 'ਚ ਬਟੂਆ ਕੱਢ ਲੈ ਡੇਢ ਸੌ ਵਾਸਤੇ, ਮੇਰੇ ਵਾਰੀ ਤੈਨੂੰ ਤੰਦਨ ਪੈ ਜਾਂਦੀ ਆ। ਕੰਮ ਕਰਾਉਣ ਨੂੰ ਮੈਨੂੰ ਕਰ ਲਿਆ ਕਰੋ ਮੂਰੇ ਤੇ ਪੈਸੇ ਦੇਣ ਨੂੰ ਇਹਨੂੰ ਕਰ ਲਿਆ ਕਰੋ ਮੂਰੇ।
ਉਹ ਮੈਂ ਤਾਂ ਤੇਥੋਂ ਮੰਗੀ ਨਹੀਂ, ਤੂੰ ਹੀ ਤਿੰਗੜੀ ਜਾਂਦਾ ਓਏ।
ਨਾ ਡੇਢ ਸੌ ਐ ਬਣਦਾ ਗਾ। ਜਾਲੀ ਵਾਲਾ ਬਾਬਾ ਕਿਹੜਾ? ਨਾਲੇ ਮੈਂ ਤਾਂ ਸੁਣਿਆ ਨਹੀਂ ਕਿਤੇ ਜਾਣਾ ਇਹਨੇ ਜਾਲੀ ਵਾਲੇ ਬਾਬੇ ਦੇ।
ਉਹ ਕੋਈ ਨਾ ਪੁੱਤ, ਜਵਾਕ ਚੰਗੇ ਪਾਸੇ ਜਾਂਦਾ, ਵਗ ਜਾਣ ਦੇ।
ਉਹ ਇਹ ਜਾਊ ਚੰਗੇ ਪਾਸੇ, ਮੈਨੂੰ ਉਹਦੇ ਲੱਛਣ ਠੀਕ ਨਹੀਂ ਲੱਗਦੇ, ਤੁਸੀਂ ਨਾ ਪੈਸੇ ਦਿਆ ਕਰੋ ਇਹਨੂੰ।
ਉਹ ਚਾਚਾ ਚਾਚਾ ਸਿਗਰਟ ਆ ਉਹ।
ਉਹ ਚੱਲ ਤੂੰ ਪੁੱਤ ਪੈਸੇ ਫੜ।
ਮਾਰਦਾ ਅੰਗਰੇਜ਼ੀ ਜੀ।
ਕੋਈ ਨਾ ਪੁੱਤ, ਤੂੰ ਗੁੱਸੇ ਕਿਉਂ ਹੁੰਨਾ?
ਕੰਮ ਬਰਾਬਰ ਕਰਾਇਆ ਕਰੋ ਯਾਰ, ਇਹ ਤੋਂ ਮੈਨੂੰ ਮੂਹਰੇ ਕਰ ਦਿੰਦੇ ਹੋ ਇਕੱਲੇ ਨੂੰ ਕੰਮ ਵਾਰੀ, ਪੈਸੇ ਦੇਣ ਨੂੰ ਇਹਨੂੰ ਕਰ ਦਿੰਦੇ ਮੂਹਰੇ ਯਾਰ।
ਉਹ ਕੋਈ ਨਾ ਪੁੱਤ, ਗੁੱਸੇ ਕਿਉਂ ਹੁੰਨਾ?
ਚਾਚਾ ਮੈਂ ਜਾਵਾਂ, ਮੱਥਾ ਟੇਕ ਕੇ ਆਉਣਾ।
ਤੂੰ ਜਾ ਪੁੱਤ, ਜਾ ਆ ਜਾ।
ਊਂ ਹੀ ਲੱਗਦਾ ਰਹਿਣਾ ਮੇਰੇ ਤੇ ਓਏ ਤੂੰ ਸਾਰਾ ਦਿਨ ਹੀ।
ਓਏ ਤੂੰ ਜਾ ਵੜਾ ਯਾਰ,
ਜਾਵੜਾ ਕਿਉਂ ਫਿਰ, ਕਿੱਡੀ ਐਡੀ ਕੀ ਗੱਲ ਹੋ ਗਈ ਯਾਰ।
ਤੂੰ ਜਾ ਵੜਾ, ਮੇਰਾ ਦਿਮਾਗ ਨਾ ਖਰਾਬ ਕਰ, ਜਾ ਵੜਾ।
ਚਾਚਾ ਮੈਂ ਜਾਣਾ ਯਾਰ।
ਚੱਲ ਪੁੱਤ ਆਪਾਂ ਪੱਟਾ ਪਾ ਕੇ ਆਈਏ।
ਫੜਾ ਦੇ ਜਾ ਕੇ ਪੈਸੇ, ਬੱਟਾਂ ਵੀ ਉਹ ਤੋਂ ਪਵਾਲਾ ਫਿਰ ਹੁਣ।
ਉਹ ਕੋਈ ਨਾ ਪੁੱਤ, ਜਦੋਂ ਤੈਨੂੰ ਲੋੜ ਹੋਊ ਮੈਂ ਤੈਨੂੰ ਦੇ ਦੂੰ ਪੈਸੇ।
ਓਏ ਮੈਂ ਤਾਂ ਕਿੰਨੇ ਵਾਰੀ ਮੰਗ ਲਏ, ਮੈਨੂੰ ਤਾਂ ਤੁਸੀਂ ਉਹਦੀ ਕਹਿ ਦੇਣਾ ਉਹ ਹੈ ਨਹੀਂ, ਸਿਲੰਡਰ ਭਰਾ ਲਿਆ, ਫਲਾਨਾ ਕਰ ਲਿਆ, ਮੇਰੇ ਵਾਰੀ ਪੈਸੇ ਮੁੱਕ ਜਾਂਦੇ ਆ। ਆਹ ਹੁਣ ਉਹਨੂੰ ਮਿੰਟ 'ਚ ਦੇ ਦੇ।
ਉਹ ਪੁੱਤ ਘਰਾਂ ਦੀਆਂ ਕਬੀਲਦਾਰੀਆਂ ਹੁੰਦੀਆਂ, ਇਹੋ ਜਿਹੀਆਂ ਹੁੰਦੀਆਂ, ਕਦੇ ਉਹ ਕਦੇ ਪੈਸੇ ਬਟੂਏ 'ਚ ਹੁੰਦੇ ਆ, ਕਦੇ ਨਹੀਂ ਹੁੰਦੇ।
ਮੇਰੇ ਵਾਰੀ ਹੁੰਦੀਆਂ ਸਾਰੀਆਂ, ਉਹਦੇ ਵਾਰੀ ਤਾਂ ਹੁੰਦੀਆਂ ਨਹੀਂ। ਹਾਂ ਨਾਲ ਹੁੰਦੇ ਆ।
ਮੈਂ ਕਿਹੜਾ ਤੈਨੂੰ ਕਿਤੇ ਜਵਾਬ ਦਿੱਤਾ?
ਦਿੱਤੇ ਕਿੱਦੇ ਆ ਤੂੰ ਮੈਨੂੰ?
ਬਾਪੂ ਮੈਨੂੰ ਡੇਢ ਸੌ ਰੁਪਿਆ ਦੇ,
ਡੇਢ ਸੌ ਰੁਪਿਆ ਕੀ ਕਰਨਾ ਪੁੱਤ?
ਜਾਲੀ ਵਾਲੇ ਬਾਬੇ ਦੇ ਜਾਣਾ।
ਜਾਲੀ ਵਾਲਾ ਬਾਬਾ, ਇਹ ਕਿਹੜਾ ਬਾਬਾ?
ਇਹ ਤੈਨੂੰ ਨਹੀਂ ਪਤਾਗਾ, ਬਾਹਲੇ ਲੋਕ ਆਉਂਦੇ ਆ ਉੱਥੇ।
ਅੱਛਾ ਚੱਲ ਡੇਢ ਸੌ ਤਾਂ ਲੈ ਜਾ, ਆ ਲੈ।
ਨਾ ਗੱਲ ਸੁਣ ਮੇਰੀ, ਡੇਢ ਸੌ ਰੁਪਿਆ ਦੇਤਾ ਇਹਨੂੰ ਕੱਢ ਕੇ, ਕੱਲ ਚਾਚੇ ਤੋਂ ਲੈ ਗਿਆ ਡੇਢ ਸੌ ਰੁਪਿਆ ਇਹ।
ਹੋਰ ਮੈਨੂੰ ਦੇ।
ਕੱਲ ਵੀ ਕਹਿੰਦਾ ਜਾਲੀ ਵਾਲੇ ਬਾਬੇ ਦੇ ਜਾਣਾ, ਮੈਂ ਅੱਜ ਵੀ ਕਹਿੰਦਾ।
ਉਹ ਪੁੱਤ ਫੇਰ ਕੀ ਹੋ ਗਿਆ, ਚੰਗੇ ਥਾਂ ਤੇ ਹੀ ਜਾਂਦਾ।
ਉਹ ਇਹਦੀ ਨਿਗਾਹ ਰੱਖ ਲਓ, ਇਹ ਚੰਗੇ ਥਾਂ ਮੁੜ ਕੇ ਝਾਕੀ ਜਾਓਗੇ। ਜਾਲੀ ਵਾਲਾ ਬਾਬਾ ਕਿਹੜਾ ਓਏ? ਕੱਲ ਦੀ ਕੱਲ ਪੈਸੇ ਲੈ ਗਿਆ ਇਹ।
ਉਹ ਤੈਨੂੰ ਨਹੀਂ ਪਤਾ ਉੱਥੇ ਲੋਕ ਬਾਹਲੇ ਆਉਂਦੇ ਆ ਯਾਰ।
ਮੈਨੂੰ ਆਪਣੀ ਬਾਤ ਨੂੰ ਚਮਲਾਉਂਦੇ ਨੇ ਇਹ।
ਉਹ ਪੁੱਤ ਕੋਈ ਨਾ, ਤੂੰ ਨਾ ਗੁੱਸਾ ਕਰ, ਤੂੰ ਜਾ ਬਾਬੇ ਦੇ ਮੱਥਾ ਟੇਕਿਆ।
ਤੂੰ ਐ ਮੇਰੇ ਨਾਲ ਹੀ ਜਿੱਦਾਂ ਰਹਿਣਾ ਸਾਰਾ ਦਿਨ ਓਏ।
ਉਹ ਤੂੰ ਠੰਡਾ ਰਿਹਾ ਕਰ ਓਏ ਵੱਡਿਆ।
ਬਾਪੂ ਮੈਂ ਤਾਂ ਮੰਗੇ ਨਹੀਂ ਕਰੇ ਨਹੀਂ ਯਾਰ, ਇਹ ਮੇਰੇ ਤੇ ਹੀ ਲੱਗਦਾ ਰਹੂਗਾ।
ਜਾ ਜਾ ਮੇਰਾ ਪੁੱਤ, ਤੂੰ ਜਾ,
ਜਿੰਨੇ ਪੈਸੇ ਮੰਗਦਾ ਫੜਾ ਤੈਨੂੰ, ਜਿੰਨੇ ਮੰਗਦਾ।
ਮੈਂ ਜਾਣਾ।
ਜਾ ਤੂੰ ਮੱਥਾ ਟੇਕਿਆ। ਓਏ ਠੰਡਾ ਰਹੀਦਾ ਹੁੰਦਾ ਓਏ, ਜਵਾਕ ਆ ਉਹ।
ਡੇਢ ਸੌ ਰੁਪਿਆ ਕੱਲ ਲੈ ਕੇ ਗਿਆ, ਡੇਢ ਸੌ ਅੱਜ ਲੈ ਗਿਆ ਉਹ। ਮੇਰੀ ਗੱਲ ਸੁਣ ਲਓ, ਇਹਨੂੰ ਆਦਤ ਨਾ ਪਾਓ, ਦੇਖ ਵੀ ਲਓ ਕਿਤੇ ਹੋਰ ਪਾਸੇ ਨਾ ਜਾਂਦਾ ਹੋਵੇ ਇਹ।
ਓਏ ਜਵਾਕ ਆ, ਨਹੀਂ ਜਾਂਦਾ ਕਿਤੇ।
ਮੈਂ ਤੈਨੂੰ ਮੈਨੂੰ ਸ਼ੱਕ ਹੁੰਦਾ, ਮੈਨੂੰ ਉਹਦੇ ਲੱਛਣ ਸਹੀ ਨਹੀਂ ਲੱਗਦੇ।
ਤੈਨੂੰ ਸ਼ੱਕ ਹੁੰਦਾ ਨਾ, ਆਪਾਂ ਮਗਰ ਜਾ ਕੇ ਦੇਖ ਆਉਣੇ ਆ, ਐਡੀ ਕਿੱਡੀ ਗੱਲ ਆ ਫਿਰ।
ਹਾਂ ਚੱਲ ਆ ਜਾ, ਨਾਲੇ ਤੈਨੂੰ ਪਤਾ ਲੱਗ ਜੂ।
ਪਰ ਤੇਰੇ ਛਿੱਤਰ ਪੈਣਗੇ ਜੇ ਗੱਲ ਤੇਰੀ ਝੂਠ ਹੋਈ।
ਚੱਲ ਠੀਕ ਆ ਬਾਪੂ, ਆ ਯਾਰ ਤੂੰ।
ਜੇ ਮੁੰਡਾ ਬਾਬੇ ਤੇ ਗਿਆ ਫੇਰ?
ਓਏ ਮੈਨੂੰ ਲੱਗਦਾ ਨਹੀਂ ਉਹ ਬਾਬੇ ਬੂਬੇ ਦੇ ਕਿਹੜਾ ਜਾਂਦਾ ਯਾਰ, ਕਿਹੜਾ ਜਾਲੀ ਵਾਲਾ ਬਾਬਾ, ਮੈਂ ਤਾਂ ਕਿਤੇ ਸੁਣਿਆ ਨਹੀਂ ਜਾਲੀ ਵਾਲਾ ਬਾਬਾ।
ਜਾ ਮੋਟਰਸਾਈਕਲ ਕੱਢ ਕੇ ਲਿਆ, ਦੇਖ ਆਉਣੇ ਆ।
ਚੱਲ ਆ ਜਾ ਫਿਰ।
ਚੱਲ।
ਉਹ ਦੇਖ ਲੈ, ਉਹ ਜਾਂਦਾ ਲੈ।
ਆਹਾ ਜਾਲੀ ਵਾਲਾ ਬਾਬਾ, ਹੋਰ ਦੇ ਦੇ ਉਹਨੂੰ ਪੈਸੇ, ਮੰਨਦੇ ਨਹੀਂ ਸੀ ਨਾ, ਆ ਦੇਖ ਲਾ ਉਹਦੇ ਅੱਖਾਂ ਨਾਲ ਹੁਣ।
ਚਲੋ ਤਾਂ ਮੈਂ ਦਿੰਨਾ ਪਤਾ ਮੇਰੇ ਸਾਲੇ ਨੂੰ। ਤੇ ਆ ਤੂੰ ਤਾਂ ਕਹਿੰਦਾ ਸੀ ਮੈਂ ਜਾਲੀ ਵਾਲੇ ਬਾਬੇ ਦੇ ਜਾਣਾ, ਆਹ ਤੇਰਾ ਜਾਲੀ ਵਾਲਾ ਬਾਬਾ।
ਅੱਗੇ ਕਾਠੀ ਵਾਲਾ ਹੁੰਦਾ ਉੱਥੇ ਤਾਂ, ਲੈ ਗੱਲਾਂ ਦੇਖ ਕਰਦਾ।
ਆਹੋ।
ਮੋੜੋ ਬੋਤਲ ਜੀ ਆ ਫੜਾ ਬੋ-
ਇਹੀ ਇਹੀ ਆ ਜਾਲੀ ਵਾਲਾ ਬਾਬਾ ਫਿਰ।
ਹਜੇ ਹਜੇ ਮੂਰੇ ਬੋਲਦਾ।
ਜ਼ਬਾਨ ਲੜਾਉਂਦਾ। ਫੜਾ ਬੋਤਲ ਜੀ ਨੂੰ।
ਮੋੜ ਬੋਤਲ ਜੀ।
ਭਾਂਤ ਭਾਂਤ ਦੀ ਦੁਨੀਆ ਆਉਂਦੀ ਆ ਫਿਰ ਮੈਂ ਤਾਂ ਬਾਪੂ
ਓਏ ਇਹਨੂੰ ਮੋਟਰਾਂ ਦੇ ਵਿਚਾਲੇ ਬਿਠਾ।
ਫੜਾ ਬੋਤਲ ਨੂੰ, ਫੜਾ ਆਲੇ ਬਾਈ।
ਬਾਈ।
ਚੱਲ।